ਭਾਈ, ਦੱਸ ਦਿਓ ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਤੇ ਇਹ ਜਿਹੜਾ ਫਸਲ ਖਰਾਬ ਹੋਈ ਹੈ, ਕਿੰਨੀ ਫਸਲ ਖਰਾਬ ਹੋਈ ਹੈ ਪਾਣੀ ਨਾਲ?
ਹਾਂਜੀ, ਮੇਰਾ ਰਣਜੋਤ ਸਿੰਘ ਸਨ of Gurbachan Singh, ਪਿੰਡ ਸਾਡਾ ਹੈਗਾ ਸਿੰਘੋਵਾਲ, ਗੁਰਦਾਸਪੁਰ ਹਲਕਾ। ਇਹ ਜ਼ਮੀਨ ਜਿਹੜੀ ਆ ਆਪਾਂ ਠੇਕੇ ਤੇ ਲਈ ਸੀਗੀ ਤੇ ਇਹ ਸਾਰੀ ਜਿਹੜੀ ਆ ਪਾਣੀ ਦਾ ਵਹਾਅ ਇੰਨਾ ਤੇਜ਼ ਰਿਹਾ ਕਿ ਅੱਠ ਅੱਠ ਨੌ ਨੌ ਫੁੱਟ ਪਾਣੀ ਜਿਹੜਾ ਵਾ ਕਈ ਦਿਨ ਇੱਥੋਂ ਚੱਲਦਾ ਰਿਹਾ। ਉਹਦੇ ਕਰਕੇ ਸਾਰੀ ਬਰਬਾਦ ਹੋ ਗਈ ਆ, ਗਲ ਸੜ ਗਈ ਆ। ਤੁਸੀਂ ਵੇਖਣ ਹੀ ਡਏ ਹੋ, ਕੈਮਰੇ 'ਚ ਲੈ ਸਕਦੇ ਹੋ ਸਾਰੀ। ਪਾਣੀ ਹੱਲੇ ਵੀ ਖੜਾ, ਪਾਣੀ ਦਾ ਮੁੱਕਣਾ ਨਹੀਂ, ਕਣਕ ਦੇ ਬੀਜਣ ਬੀਜ ਸਕਦੇ ਨਹੀਂ ਇੱਥੇ ਅਸੀਂ। ਬਹੁਤ ਜ਼ਿਆਦਾ ਨੁਕਸਾਨ ਆ ਠੇਕੇ ਤੇ ਲੈ ਕੇ ਹੋਇਆ। ਤੁਹਾਨੂੰ ਪਤਾ ਵੀ ਲਵਾਈਆਂ ਕਿੰਨੀਆਂ ਕਿੰਨੀਆਂ ਲਵਾਈਆਂ ਦਿੱਤੀਆਂ, ਦਵਾਈਆਂ ਪਾਈਆਂ, ਖਾਦਾਂ ਪਾਈਆਂ, ਪੁੱਤਾਂ ਵਾਂਗੂ ਸਾਰੀ ਫਸਲ ਪਾਲੀ, ਉਹ ਸੀ ਜਿਹੜੀ ਆ ਉਹ ਸਾਰੀ ਨਸ਼ਟ ਹੋ ਗਈ ਆ ਹੜ੍ਹ ਦੇ ਕਾਰਨ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਆਇਆ ਮੌਕਾ ਦੇਖਣ?
ਨਹੀਂ ਜੀ, ਸਾਡੇ ਇੱਥੇ ਜ਼ਮੀਨ 'ਚ ਕੋਈ ਅਧਿਕਾਰੀ ਸਰਕਾਰੀ ਹਲੇ ਤੱਕ ਤੇ ਨਹੀਂ ਜੇ ਆਇਆ ਤੇ ਗਾਂਹ ਹੋ ਸਕਦਾ ਵੀ ਤਿਆਰੀ ਹੋਣ ਦੀ ਹੋਏ। ਨਾ ਤੇ ਕੋਈ ਗਰਦੌਰ ਆਇਆ, ਨਾ ਪਟਵਾਰੀ ਆਇਆ, ਕੋਈ ਡੀਸੀ ਦਫ਼ਤਰੋਂ ਬੰਦਾ ਨਹੀਂ ਕੋਈ ਆਇਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਵੀ ਸਾਨੂੰ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਏ, ਕਿਉਂਕਿ ਨੁਕਸਾਨ ਤੇ ਸਾਡਾ ਜ਼ਿਆਦਾ। ਜਿੰਨੀ ਫਸਲ ਆ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੀ ਫਸਲ ਸੀਗੀ ਜਿਹੜੀ ਆ, ਉਹ ਬਿਲਕੁਲ ਨਸ਼ਟ ਹੋ ਗਈ ਆ। ਹੁਣ ਤੇ ਸਾਡਾ ਸਾਰਾ ਜਿਹੜਾ ਖਰਚਾ ਵੀ ਕੀਤਾ, ਵੀਹ ਵੀਹ ਬਾਈ ਬਾਈ ਹਜ਼ਾਰ ਰੁਪਈਆ ਜਿਹੜਾ ਉਹ ਖਰਚਾ ਕਿੱਲੇ ਤੇ ਆ ਜਾਂਦਾ ਵਾ, ਉਹ ਵੀ ਸਾਡਾ ਘਰੋਂ ਸਾਰਾ ਗਿਆ, ਆਪਣੀਆਂ ਦਿਹਾੜੀਆਂ ਸਾਡੀਆਂ ਵੀ ਜਿਹੜੀਆਂ ਗਈਆਂ। ਇਹ ਹਲੇ ਫਸਲ ਬਿਲਕੁਲ ਤਬਾਹ ਵਾ, ਇਹਦਾ ਮੁਆਵਜ਼ਾ ਅਸੀਂ ਕਹਿੰਦੇ ਆ ਵੀ ਮਿਲਣਾ ਚਾਹੀਦਾ।
ਇਹ ਜਿਹੜੀ ਜ਼ਮੀਨ ਲਈ ਹੈ ਤੁਸੀਂ, ਇਹ ਰਕਬਾ ਕਿੱਥੇ ਪੈਂਦਾ ਵਾ?
ਇਹ ਰਕਬਾ ਸਾਡਾ ਸਿੰਘੋਵਾਲੇ ਦਾ ਹੀ ਆ ਜੀ, ਪਿੰਡ ਵੀ ਸਿੰਘੋਵਾਲੀ ਆ ਤੇ ਰਕਬਾ ਵੀ ਸਿੰਘੋਵਾਲੇ ਦਾ ਹੀ ਆ। ਹਾਂਜੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਭਗਵੰਤ ਮਾਨ ਜੀ, ਉਹ ਇਸ ਵੇਲੇ ਉਹਨਾਂ ਦੀ ਤਬੀਅਤ ਠੀਕ ਨਹੀਂ ਗੀ, ਹਸਪਤਾਲ 'ਚ ਨੇ। ਹੜ੍ਹਾਂ ਦੌਰਾਨ ਉਹ ਠੀਕ ਨਹੀਂ ਰਹੇ, ਤਬੀਅਤ ਖਰਾਬ ਹੋ ਗਈ, ਪਰ ਲੇਕਿਨ ਉਹਨਾਂ ਨੇ ਵੀਡੀਓ ਕਾਨਫਰੰਸ ਰਾਹੀਂ ਇਹ ਜਾਣਕਾਰੀ ਸਾਨੂੰ ਜਿਹੜੀ ਆ ਮਿਲੀ ਆ ਵੀ ਵੀਹ ਵੀਹ ਹਜ਼ਾਰ ਰੁਪਈਆ ਜਿਹੜਾ ਪਰ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਜਿਹੜਾ ਉਹ ਕਹਿੰਦੇ ਦਿਆਂਗੇ। ਬਹੁਤ ਵਧੀਆ ਚੀਜ਼ ਆ, ਵੇਖ ਕੇ ਤੇ ਅ, ਕਿਸਾਨ ਜਿਹੜੇ ਆ ਉਹ ਥੋੜ੍ਹਾ ਉਹਨਾਂ ਦੇ ਮਨ ਵਿੱਚ ਰੋਹਬ ਆਉਂਦਾ ਵੀ ਚਲੋ ਜੇ ਸਾਨੂੰ ਵੀਹ ਵੀਹ ਹਜ਼ਾਰ ਰੁਪਈਆ ਪੰਜਾਬ ਸਰਕਾਰ ਦਿੰਦੀ ਆ ਤੇ ਬਹੁਤ ਵਧੀਆ ਇਹ ਚੀਜ਼ ਆ, ਇਹਦੇ ਨਾਲ ਥੋੜ੍ਹਾ ਬਹੁਤਾ ਆਪਾਂ ਅਗਾੜੀ ਜਿਹੜਾ ਵਾ ਆਪਣਾ ਖਰਚਾ ਖੁਰਚਾ ਜਿਹੜਾ ਸਾਡਾ ਉਹ ਨਿਕਲ ਜਾਏਗਾ। ਇੱਥੇ ਮੋਦੀ ਸਾਹਿਬ ਵੀ ਆਏ ਸੀ, ਪਰ ਉਹ ਮੋਦੀ ਹੈਲੀਕਾਪਟਰ ਆਪਣਾ ਫੇਰ ਕੇ ਚਲ ਗਿਆ। ਅਜੇ ਤੱਕ ਸਾਨੂੰ ਨਹੀਂ ਪਤਾ ਵੀ ਉਹ ਕੀ ਕਰ ਗਏ ਤੇ ਕੀ ਨਹੀਂ।
ਭਾਈ ਜੀ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੇ, ਤੇ ਜਿਹੜੀ ਤੁਹਾਡੀ ਫਸਲ ਖਰਾਬ ਹੋਈ ਆ, ਕਿੰਨੀ ਫਸਲ ਖਰਾਬ ਹੋਈ ਆ?
ਮੇਰਾ ਨਾਮ ਅਮਰੀਕ ਸਿੰਘ, ਪਿੰਡ ਮੇਰਾ ਮੁਕੰਦਪੁਰ, ਡਾਕਖਾਨਾ ਦੁਗਰੀ। ਮੇਰੀਆਂ ਫਸਲ ਚਾਰ ਕਿੱਲੇ ਫ- ਪਰਮ ਵਾਲੀ ਸਾਰੀ ਖਰਾਬ ਹੋ ਗਈ ਆ। ਹਜੇ ਵੀ ਚਾਰ ਚਾਰ ਫੁੱਟ ਪਾਣੀ ਹੈ ਇਹ 'ਚ। ਆਹ ਦੇਖੋ, ਝੋਨਾ ਪੁੱਟ ਕੇ ਲਿਆਂਦਾ, ਕੋਈ ਬੂਟਾ ਨਹੀਂ ਇਹਦੇ 'ਚ ਨਿਸਰਿਆ, ਸਾਰੀ ਗਲ ਸੜ ਕੇ ਸਵਾ- ਖਰਾਬ ਹੋ ਗਈ ਆ। ਮੈਂ ਬਿਮਾਰ ਬੰਦਾ ਵਾਂ, ਦਸ ਹਜ਼ਾਰ ਮਹੀਨੇ ਦੀ ਦਵਾਈ ਆਉਂਦੀ ਮੇਰੀ, ਇਹੋ ਮੇਰਾ ਆਮਦਨ ਦਾ ਸਾਧਨ ਸੀ, ਸਾਰਾ ਮੇਰੇ ਖਰਾਬ ਹੋ ਗਈ ਆ।
ਤੇ ਕਿੰਨਾ ਕੁ ਖਰਚਾ ਆ ਗਿਆ ਜੀ ਤੁਹਾਡਾ ਇਹਦੇ ਉੱਤੇ ਪਹਿਲੇ?
ਪੰਜੀ ਪੰਜੀ ਤੀਹ ਤੀਹ ਹਜ਼ਾਰ ਰੁਪਇਆ ਖਰਚਾ ਕਿੱਲੇ ਤੇ ਆ ਗਿਆ ਸਾਰਾ, ਵਾਹੀ ਤੇ ਕਰਾਇਆ, ਬੰਦਿਆਂ ਕੋਲ ਲੇਬਰ ਦੇ ਕੇ ਕਰਾਇਆ, ਪੈਂਤੀ ਹਜ਼ਾਰ ਰੁਪਇਆ ਖਰਚਾ ਆ ਗਿਆ, ਤੀਹ ਤੋਂ ਪੈਂਤੀ ਹਜ਼ਾਰ। ਕੁਛ ਨਹੀਂ ਨਿਕਲਿਆ, ਸਿੱਟਣ ਮੁੰਜਰ ਕੋਈ ਨਹੀਂ ਵੀ, ਸਾਰਾ ਗਲ ਸੜ ਗਿਆ। ਵੇਖੋ ਵੇਖੋ ਕੀ ਬਣ ਗਿਆ ਆ, ਤੁਹਾਡੇ ਸਾਹਮਣੇ ਪੁੱਟ ਕੇ ਲਿਆਂਦਾ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਸਾਨੂੰ ਬਹੁਤਾ ਨਹੀਂ ਤੇ ਪੰਜਾਹ ਹਜ਼ਾਰ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਏ, ਜੋ ਸਾਡਾ ਖਰਚਾ ਵਰਚਾ ਪੂਰਾ ਹੋਏ, ਅੱਗੋਂ ਅਸੀਂ ਕਣਕ ਦੀ ਖੇਤੀ ਫੇਰ ਕਰ ਸਕੀਏ। ਇੱਦਾਂ ਤੇ ਕਣਕ ਬੀਜਣੀ ਹੋਣ ਵਾਸਤੇ ਬਹੁਤ ਔਖੀ ਹੈ, ਪਾਣੀ ਨਹੀਂ ਸੁੱਕਣਾ ਕਣਕਾਂ ਦਾ ਕੀ। ਬਹੁਤ ਜ਼ਿਆਦਾ ਘਾਟਾ ਜੀ, ਬਹੁਤ ਜ਼ਿਆਦਾ ਘਾਟਾ ਪਿਆ, ਥੋੜ੍ਹਾ ਨਹੀਂ ਗਾ।
ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕੇ ਤੇ ਪਹੁੰਚਿਆ ਫਸਲਾਂ ਦਾ ਜਾਇਜ਼ਾ ਲੈਣ?
ਨਹੀਂ ਜੀ, ਹਜੇ ਤੱਕ ਕੋਈ ਨਹੀਂ ਆਇਆ ਸਾਡੇ।
ਸੱਤ ਸੌ ਛਿਆਸੀ ਚੈਨਲ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਹਾਂ ਜੋ ਕੋਈ ਅਧਿਕਾਰੀ ਆਏ, ਆ ਕੇ ਜਾਇਜ਼ਾ ਲਏ ਆ ਫਸਲ ਦਾ, ਉਹਦਾ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਏ ਇਹਦਾ।
ਮੇਰਾ ਨਾਮ ਇੰਦਰਪਾਲ ਜੀ, ਪਿੰਡ ਚੌੜਾ ਖੁਰਦ। ਤੇ ਫਸਲਾਂ ਦੇ ਜੋ ਵੀ ਤੁਹਾਨੂੰ ਪਤਾ ਹੈ ਵੀ ਜੋ ਹੜ੍ਹ ਹੜ੍ਹ ਆਇਆ, ਸਾਰਿਆਂ ਨੂੰ ਪਤਾ ਇਹ ਗੱਲ ਦਾ। ਕੱਲ੍ਹ ਮੋਦੀ ਸਾਹਿਬ ਵੀ ਆਏ ਨੇ, ਹਰਿਆਣੇ ਨੂੰ ਪੰਦਰਾਂ ਸੌ ਕਰੋੜ ਰੁਪਈਆ ਤੇ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਈਆ, ਜਿਹਦਾ ਉੱਤੇ ਜ਼ਖਮਾਂ ਉੱਤੇ ਲੂਣ ਪਾਇਆ ਨੇ ਮੋਦੀ ਸਾਹਿਬ ਨੇ। ਕੋਈ ਨਹੀਂ ਇਹਨੇ ਸਾਰ ਲਈ, ਹੈਲੀਕਾਪਟਰ ਤੇ ਘੁੰਮਿਆ, ਗਰਾਊਂਡ ਲੈਵਲ ਤੇ ਕੋਈ ਨਹੀਂ ਘੁੰਮਿਆ, ਕੋਈ ਗਰਦੌਰੀ ਕਰਨ ਨਹੀਂ ਆਇਆ, ਕੋਈ ਪਟਵਾਰੀ ਨਹੀਂ ਇਹਨਾਂ ਦਾ ਆਇਆ ਵੀ ਫਸਲਾਂ ਖਰਾਬ ਹੋਈਆਂ ਨੇ। ਉੱਥੇ ਆਪਣੇ ਮਾਨ ਸਾਹਿਬ ਹੁਣੀ ਦਾਖਲ ਨੇ, ਚਲੋ ਉੱਥੇ ਉਹਨਾਂ ਐਲਾਨ ਕੀਤਾ ਵੀ ਵੀਹ ਹਜ਼ਾਰ ਏਕੜ ਦਾ ਜਿਹੜਾ ਦਿੱਤਾ ਜਾਏਗਾ। ਪੰਜ ਪੰਜ ਸੱਤ ਸੱਤ ਫੁੱਟ ਜਿਹੜੀ ਆ ਰੇਤ ਚੜ੍ਹ ਗਈ ਆ ਖਤਲਾਂ ਫਸਲਾਂ ਦੇ ਵਿੱਚ, ਜਿਹੜੀ ਬਾਰਡਰ ਇਲਾਕੇ ਦੇ ਵਿੱਚ ਪੈਂਦੀਆਂ ਫਸਲਾਂ, ਪੰਜ ਪੰਜ ਫੁੱਟ ਰੇਤ ਚੜ੍ਹ ਗਈ ਆ। ਚਲੋ ਉਹ ਵੀ ਸਰਕਾਰ ਨੇ ਕਹਿ ਦਿੱਤਾ, ਜਿਸ ਦਾ ਖੇਤ ਉਸ ਦੀ ਰੇਤ। ਚਲੋ ਇਸ ਗੱਲ ਨੂੰ ਚਲੋ ਅਸੀਂ ਮੰਨਦੇ ਹਾਂ, ਚਲੋ ਵੀ ਚਲੋ ਮਾੜਾ ਜਿਹਾ ਵੀਹ ਹਜ਼ਾਰ ਕੋਈ ਵੀ ਸਰਕਾਰ ਆਈ ਆ, ਵੀਹ ਹਜ਼ਾਰ ਕਿਸੇ ਨੇ ਦਿੱਤਾ ਨਹੀਂ। ਚਲੋ ਇੰਨਾ ਧੰਨ ਧੰਨਵਾਦ ਤੁਹਾਡਾ।
ਮਾਨ ਸਾਹਿਬ ਦਾ ਕਰਤਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਮਤਲਬ ਸੋਚਿਆ। ਹੁਣ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਸਾਡੇ ਜੋ ਵੀ ਹਾਲਾਤ ਨੇ ਉਹ ਗਰਦੌਰੀਆਂ ਨੂੰ ਪ- ਗਰਦੌਰਾਂ ਨੂੰ ਭੇਜਣ, ਪਟਵਾਰੀਆਂ ਨੂੰ ਭੇਜਣ ਤੇ ਬ- ਆਪਣੇ ਸਾਰੇ ਹੀ ਬ- ਆਪਣੇ ਅਧਿਕਾਰੀ ਭੇਜਣ। ਜੇ ਜਿਹਦੇ ਜਿਹਦੇ ਜਿਹਦਾ ਹੈਗਾ ਉਹ ਮੁਆਵਜ਼ਾ ਦਿੱਤਾ ਜਾਵੇ। ਜਿਹਦੇ ਫਸਲ ਦਾ ਨੁਕਸਾਨ ਹੋਇਆ, ਫਸਲ ਦੇ ਲਗਭਗ ਜਿਹੜਾ ਆ ਸੱਤਰ ਪਰਸੈਂਟ ਜਿਹੜੀ ਫਸਲ ਜਿਹੜੀ ਉਹ ਡੁੱਬ ਗਈ ਹੈ, ਸੱਤਰ ਪਰਸੈਂਟ ਰਹਿ ਗਿਆ ਮਗਰ ਪੰਜਾਬ ਦਾ ਤੀਹ ਤੀਹ ਪਰਸੈਂਟ। ਫਿਰੋਜ਼ਪੁਰ ਪੁ- ਡੁੱਬਿਆ, ਡੇਰਾ ਬਾਬਾ ਨਾਨਕ ਡੁੱਬ- ਡੁੱਬਿਆ, ਸਾਰੇ ਇਲਾਕੇ ਜਿੰਨੇ ਸਾਰੇ ਹੜ੍ਹ ਪ੍ਰਭਾਵਿਤ ਹੋਏ ਨੇ। ਪਰ ਸਰਕਾਰ ਨੇ, ਚਲੋ ਅਸੀਂ ਫੇਰ ਇਹ ਗੱਲ ਨੂੰ ਕਹਿ ਦਿੰਦੇ ਆ ਕਿ ਸਰਕਾਰ ਨੇ ਵਧੀਆ ਕੀਤਾ, ਚਲੋ ਵੀਹ ਹਜ਼ਾਰ ਰੁਪਏ ਜਿਹੜਾ ਸਾਨੂੰ ਮੁਆਵਜ਼ਾ ਜਿਹੜਾ ਐਲਾਨਿਆ ਆ ਐਲਾਨਿਆ ਆ। ਹੁਣ ਗਰਦੌਰੀਆਂ ਹੋਣਗੀਆਂ, ਕਿਹਦੀਆਂ ਫਸਲਾਂ ਖਰਾਬ ਨੇ, ਕਿਹਦੀਆਂ ਨਹੀਂ, ਉਹ ਹੁਣ ਤੇ ਬ- ਗਰਦੌਰ ਪਟਵਾਰੀ ਲਿਖਣਗੇ, ਫੇਰ ਸ਼ਾਇਦ ਕਿਤੇ ਉਹਦੇ ਕੋਲ ਰਿਪੋਰਟ ਜਾਏਗੀ, ਰਿਪੋਰਟ ਜਾ ਕੇ ਤੇ ਸਾਈਨ ਕਰੂਗਾ, ਸਾਈਨ ਕਰਕੇ ਤੇ ਫੇਰ ਸਾਨੂੰ ਆਹ ਕੋਈ ਰਾਹਤ ਮਾੜੀ ਮੋਟੀ ਮਿਲੇਗੀ। ਚਲੋ ਅਹ ਦੁੱਖ ਦੇ ਘੜੀ ਦੇ ਵਿੱਚ ਸਾਰਿਆਂ ਦੇ ਦੁੱਖ ਆਇਆ ਵਾ, ਬੜਾ ਬਹੁਤ ਜ਼ਿਆਦਾ ਭਿਆਨਕ ਹੋਇਆ ਵਾ ਸਭ ਕੁਝ। ਜਿੱਦਾਂ ਦਾ ਪਾਣੀ ਇਹਨਾਂ ਨੇ ਆਪ ਹੀ ਮੈਨ ਫਲੱਡ, ਮੁੱਖ ਮੰਤਰੀ ਸਾਹਿਬ ਦਾ ਬਿਆਨ ਸੀ ਵੀ ਮੈਨ ਫਲੱਡ ਹੈ, ਮੈਨ ਫਲੱਡ ਆ। ਇਹਦੇ ਵਿੱਚ ਮੈਨ ਫਲੱਡ ਦੇ ਵਿੱਚ ਇਹਨਾਂ ਨੂੰ ਪਤਾ ਸੀ ਵੀ ਜਦੋਂ ਪਾਣੀ ਵੱਧਦਾ ਵਧਣ ਡਿਆ, ਇਹਨਾਂ ਥੋੜ੍ਹਾ ਥੋੜ੍ਹਾ ਪਾਣੀ ਕਿਉਂ ਨਹੀਂ ਛੱਡਿਆ? ਇਹਨਾਂ ਯਕਦਮ ਹੀ ਜਦੋਂ ਪਹਾੜਾਂ 'ਚ ਹੀ ਬਾਰਿਸ਼ ਹੋਣ ਲੱਗ ਪਈ, ਉਦੋਂ ਥੋੜ੍ਹਾ ਥੋੜ੍ਹਾ ਰਾਵੀ 'ਚ ਰਾਵੀ 'ਚ ਛੱਡਦੇ ਤੇ ਅਸੀਂ ਬਚਦੇ ਹਾਂ। ਸਾਡੇ ਦੇ ਸਾਡੇ ਗੰਨੇ ਦੇ ਖੇਤ ਬਚਦੇ ਸੀ, ਝੋਨੇ ਦੇ ਖੇਤ ਬਚਦੇ ਸੀ। ਤੇ ਅਸੀਂ ਇਹ ਮੰਗ ਸਾਡੀ ਇਹੋ ਵੀ ਪਟਵਾਰੀ ਨੂੰ ਭੇਜੋ ਤੇ ਆਪਣੇ ਗ- ਗਰਦੌਰ ਸਾਹਿਬ ਨੂੰ ਭੇਜੋ। ਤੇ ਅਗ- ਅਗਲਾ ਸਵਾਲ।